ਮੇਰਾ ਨਾਮ ਤਲਵਿੰਦਰ ਸਿੰਘ ਹੈ, ਪਿੰਡ ਸੁਰ ਸਿੰਘ ਦਾ ਰਹਿਣ ਵਾਲਾ, ਜ਼ਿਲ੍ਹਾ ਤਰਨਤਾਰਨ ਹੈ। ਟਾਟਾ ਦੀ ਜ਼ਿੰਕ ਆਈ ਸੀ ਜਿਹੜੀ ਨਵੀਂ, ਉਹ ਇਹਨਾਂ ਕੋਲ ਲੈ ਕੇ 10 ਕਿੱਲਿਆਂ ਨੂੰ ਪਾਈ ਸੀ। ਉਹਦਾ ਰਿਜ਼ਲਟ ਮੈਨੂੰ ਵਧੀਆ ਮਿਲਿਆ ਵਾ। ਫੋਟ ਵੀ ਉਹਨੇ ਚੰਗੀ ਕੀਤੀ ਹੈ, ਕਲਰ ਵੀ ਵਧੀਆ ਬਣਿਆ ਜੀ ਉਹਦਾ। ਟਾਟਾ ਦਾ ਜਿਹੜਾ ਨਯਾਜ਼ਿੰਕ ਆਇਆ ਸੀ ਵੀਰ ਜੀ, ਖੇਤੀ ਸਟੋਰ ਸੁਰ ਸਿੰਘ ਸ਼ਰਮੇ ਉਹਨਾਂ ਇਹਨਾਂ ਦਾ ਸਟੋਰ ਹੈ, ਉਹਨਾਂ ਕੋਲ ਲਿਆਂਦਾ ਸੀ। ਵਧੀਆ ਰਿਜ਼ਲਟ ਹੈ ਜੀ।
बढ़िया रिजल्ट है। तो शर्मा जी, आप क्या देख रहे हैं?
ਅੱਜ ਇਹਨਾਂ ਦਾ ਕਾਫੀ ਚਿਰ ਤੋਂ ਮੇਰੇ ਕਸਟਮਰ ਹੈਗੇ ਆ ਤੇ ਇਹਨਾਂ ਨੇ ਮੇਰੇ ਕੋਲ ਕੰਪਲੇਂਟ ਕੀਤੀ ਸੀ ਕਿ ਮੇਰਾ ਝੋਨਾ ਜਿਹੜਾ ਫੋਟ ਨਹੀਂ ਕਰ ਰਿਹਾ, ਸਿੰਗਲ ਹੀ ਬੂਟਾ ਵਾ। ਮੈਂ ਇਹਨਾਂ ਨੂੰ ਨਯਾਜ਼ਿੰਕ ਟਾਟਾ ਦੀ ਰਿਕਮੈਂਡ ਕਰਕੇ ਤੇ ਪਵਾਈ ਸੀ ਤੇ ਇਹਨਾਂ ਨੇ 10 ਕਿੱਲਿਆਂ ਦੇ ਵਿੱਚ ਉਹ ਜ਼ਿੰਕ ਪਾਈ ਆ ਤੇ ਅੱਜ ਅਸੀਂ ਦੇਖਿਆ ਵਾ ਆ ਕੇ ਤੇ ਬਹੁਤ ਵਧੀਆ ਝੋਨਾ ਹੋ ਗਿਆ ਵਾ। ਉਦੋਂ ਤਾਂ ਸਿੰਗਲ ਬੂਟਾ ਸੀ, ਅੱਜ ਪੂਰੀ ਸਾਰਾ ਹੀ ਝੋਨਾ ਜਿਹੜਾ ਫੋਟ ਕਰ ਗਿਆ 10 ਦੇ 10 ਕਿੱਲੇ ਹੀ।
Nayazinc, ਇਸ ਦਾ ਜ਼ਿੰਕ ਪਾਣੀ 'ਚ ਘੁਲ ਕੇ ਬੇਕਾਰ ਨਹੀਂ ਜਾਂਦਾ। ਜ਼ਿੰਕ ਹੌਲੀ-ਹੌਲੀ ਛੁੱਟ ਕੇ ਪੌਦਿਆਂ ਨੂੰ ਲੰਬੇ ਸਮੇਂ ਤੱਕ ਮਿਲਦਾ ਹੈ ਅਤੇ ਜ਼ਿੰਕ ਦਾ ਅਸਰ ਦੂਸਰੇ ਜ਼ਿੰਕ ਖਾਦਾਂ ਤੋਂ ਵੱਧ ਰਹਿੰਦਾ ਹੈ। Nayazinc ਲਿਆਓ ਅਤੇ ਆਪਣੀ ਫਸਲ 'ਚ ਨਵਾਂ ਜੋਸ਼ ਪਾਓ।